ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀਰ ਜੀ ਫਿਰੋਜ਼ਪੁਰ ਤੋਂ ਆਏ ਹਾਂ, ਬਲਦੇਵ ਸਿੰਘ ਮੇਰਾ ਨਾਮ ਹੈ ਜੀ।
ਬਲਦੇਵ ਸਿੰਘ ਜੀ, ਤੁਸੀਂ ਬਾਬਾ ਜੀ ਨਾਲ ਕਿਵੇਂ ਜੁੜੇ? ਤੇ ਬਾਬਾ ਜੀ ਦਾ ਨਾਮ ਕੀ ਹੈ ਜੀ ਜਿਨ੍ਹਾਂ ਨਾਲ ਤੁਸੀਂ ਜੁੜੇ ਹੋ?
bhaiamriksinghji shadihari sangrur ਵਾਲੇ। ਇਹਦੀ ਪਹਿਲਾਂ ਵੀਡੀਓ ਵੇਖੀਆਂ ਸੀਗੀਆਂ ਵੀਰ ਜੀ ਦੀਆਂ YouTube 'ਤੇ, ਉਹ ਵੇਖ ਕੇ ਫਿਰ ਸਾਡਾ ਮਨ ਕੀਤਾ ਕਿ ਵੀਰ ਜੀ ਨੂੰ ਮਿਲਿਆ ਜਾਵੇ। ਫਿਰ ਇੱਕ ਦਿਨ ਜਿਸ ਦਿਨ ਅਸੀਂ ਨੀਂਹ ਪੱਥਰ ਰੱਖਣਾ ਸੀਗਾ, ਉਸ ਦਿਨ ਮਿਲੇ ਸੀਗੇ। ਆਹੋ, ਪਹਿਲੀ ਵਾਰ ਅਸੀਂ ਫਰੀਦਕੋਟ ਮਿਲੇ ਸੀ ਵੀਰ ਜੀ ਨੂੰ।
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਕੀ ਮਨੋਕਾਮਨਾ ਪੂਰੀ ਹੋਈ, ਕੀ ਤੁਹਾਡੇ ਨਾਲ ਵਾਕਿਆ ਹੋਇਆ ਸੀਗਾ, ਪੂਰਾ ਵਿਸਤਾਰਪੂਰਵਕ ਦੱਸੋ।
ਵੀਰ ਜੀ ਨਾਲ ਫਿਰ ਮਿਲ ਕੇ ਜੀ ਫਿਰ ਅਸੀਂ ਵੀਰ ਜੀ ਨੂੰ ਸਾਰੇ ਆਪਦਾ ਦੁੱਖ ਤਕਲੀਫ ਦੱਸਿਆ ਜੀ। ਹਾਂ, ਤੇ ਸਾਡੇ ਸਾਰੀ ਮਨੋਕਾਮਨਾ ਪੂਰੀਆਂ ਹੋਣੀਆਂ, ਹੁਣ ਸ਼ਬਦ ਵੀ ਸੁਣਨ ਲੱਗ ਗਏ ਜੀ ਸਿਮਰਨ।
ਤੁਹਾਡੀ ਕੀ ਮਨੋਕਾਮਨਾ ਸੀ?
ਮਨੋਕਾਮਨਾ ਸਾਡੀ ਸੀ ਪਰਮਾਤਮਾ ਨਾਲ ਜੁੜਿਆ ਜਾਵੇ ਜੀ। ਇਸ ਤੋਂ ਪਹਿਲਾਂ ਕੋਈ ਵਿਧੀ ਨਹੀਂ ਦੱਸੀ ਸੀ ਕਿਸੇ ਨੇ ਵੀ। ਹਾਂਜੀ, ਤੇ ਇਹਨਾਂ ਨੇ ਨਾਮ ਸਿਮਰਨ ਨਾਲ ਜੋੜਿਆ ਸਾਨੂੰ ਵੀਰ ਜੀ ਨੇ।
ਨਾਮ ਸਿਮਰਨ ਨਾਲ ਕਿਸ ਤਰ੍ਹਾਂ ਜੁੜੇ ਤੁਸੀਂ ਇਹਨਾਂ ਨਾਲ?
ਅਸੀਂ ਫਿਰ ਇਹਨਾਂ ਦੇ ਜਿੱਥੇ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਸੀਗਾ, ਫਿਰ ਅਸੀਂ ਉੱਥੇ ਤਕਰੀਬਨ ਅਸੀਂ ਜਾਂਦੇ ਰਹੇ ਹਾਂ ਹਰੇਕ ਥਾਂ 'ਤੇ, ਜਿੱਥੇ 100-150 ਕਿਲੋਮੀਟਰ ਤੱਕ ਅਸੀਂ ਉੱਥੇ ਮਿਲ ਕੇ ਆਉਂਦੇ ਸੀ ਇਹਨਾਂ ਨੂੰ, ਪਹੁੰਚ ਜਾਂਦੇ ਸੀ ਉੱਥੇ। ਹਾਂਜੀ, ਪਰ ਸਾਡਾ ਬੇਟਾ ਥੋੜ੍ਹਾ ਢਿੱਲਾ ਰਹਿੰਦਾ ਸੀ, ਛੋਟਾ ਪੋਤਾ ਸਾਡਾ।
ਕਿੰਨੀ ਕੁ ਉਮਰ ਸੀ ਉਹਦੀ?
ਹਾਂ, 12-13 ਸਾਲ ਦਾ ਸੀਗਾ। ਉਹਨੂੰ ਪੇਟ ਦਰਦ 1.5-2 ਸਾਲ ਤੋਂ ਹੁੰਦਾ ਸੀਗਾ, 1.5 ਸਾਲ ਤੋਂ, ਅਤੇ ਉਹਦੇ ਕਰਕੇ ਅਸੀਂ ਸਾਰਾ ਪਰਿਵਾਰ ਬਹੁਤ ਪਰੇਸ਼ਾਨ ਸੀ। ਕਈ ਡਾਕਟਰੀ ਚੈੱਕਅਪ ਵੀ ਉੱਥੇ ਕੈਨੇਡਾ ਤੋਂ 2-3 ਹਸਪਤਾਲਾਂ ਵਿੱਚੋਂ ਕਰਵਾਇਆ, ਪਰ ਡਾਕਟਰਾਂ ਨੂੰ ਉਹਦੀ ਕੋਈ ਸਮਝ ਨਹੀਂ ਆਈ। ਉਹਨਾਂ ਨੇ ਅਖੀਰ ਸਾਨੂੰ ਜਵਾਬ ਦੇ ਦਿੱਤਾ, ਉਹ ਕਹਿੰਦੇ ਵੀ ਸਾਡੇ ਸਮਝ ਤੋਂ ਬਾਹਰ ਹੈ। ਫਿਰ ਅਸੀਂ ਇਸ ਬਾਰੇ ਪਰਿਵਾਰ ਨੇ ਸੋਚਣਾ ਕੀਤਾ ਕਿ ਵੀਰ ਜੀ ਨਾਲ ਗੱਲਬਾਤ ਕੀਤੀ ਜਾਵੇ। ਫਿਰ ਅਸੀਂ ਜਿਸ ਦਿਨ ਅਸਥਾਨ ਦਾ ਨੀਂਹ ਪੱਥਰ ਰੱਖਿਆ, ਉਸ ਦਿਨ ਅਸੀਂ ਥੋੜ੍ਹਾ ਆਏ ਤਾਂ ਲੇਟ ਹੀ ਅਸੀਂ, ਅਤੇ ਅਸੀਂ ਵੀਰ ਜੀ ਨੂੰ ਆ ਕੇ ਬੜਾ ਖੁੱਲ੍ਹਾ ਸਮਾਂ ਮਿਲ ਗਿਆ ਸਾਨੂੰ ਗੱਲਬਾਤ ਕਰਨ ਦਾ। ਅਤੇ ਵੀਰ ਜੀ ਨੂੰ ਸਾਰਾ ਬੱਚੇ ਦਾ ਹੀ ਦੁੱਖ ਦੱਸਿਆ ਵੀ ਜਦੋਂ ਸਕੂਲ ਜਾਣ ਦਾ ਟਾਈਮ ਹੁੰਦਾ ਸੀ ਨਾ, ਉਦੋਂ ਉਹਦਾ ਪੇਟ ਦਰਦ ਸ਼ੁਰੂ ਹੋ ਜਾਂਦਾ ਸੀਗਾ। ਪਤਾ ਨਹੀਂ ਕੀ ਚੱਕਰ ਸੀ, ਸਾਨੂੰ ਆਪ ਨਹੀਂ ਉਹਦੀ ਕੋਈ ਸਮਝ ਲੱਗੀ ਜੀ। ਅਤੇ ਵੀਰ ਜੀ ਨੇ ਸਾਨੂੰ ਨਾਮ ਸਿਮਰਨ ਕਰਨ ਵਾਸਤੇ ਕਿਹਾ। ਅਸੀਂ ਤਾਂ ਪਹਿਲਾਂ ਹੀ ਜੁੜੇ ਹੋਏ ਸੀ, ਨਾਮ ਸਿਮਰਨ ਕਰਦੇ ਹੀ ਸੀ, ਬੇਟੀ ਵੀ ਕਰਦੀ ਸਾਡੀ, ਅਸੀਂ ਦੋਨੇ ਜੀ ਕਰਦੇ ਸੀ। ਅਤੇ ਫਿਰ ਅਸੀਂ ਉਹ ਸਾਡੀ ਨੂੰਹ ਬੱਚਿਆਂ ਦੀ ਮਾਤਾ, ਅਸੀਂ ਉਹਨਾਂ ਨੂੰ ਵੀ ਵੀਰ ਜੀ ਨੇ ਕਿਹਾ ਵੀ ਉਹ ਸਿਮਰਨ ਕਰ ਲੈਣਗੇ। ਅਸੀਂ ਕਿਹਾ ਹਾਂਜੀ ਕਰ ਲੈਣਗੇ। ਅਗਲੇ ਦਿਨ ਹੀ ਉਹਨਾਂ ਨੇ ਸਿਮਰਨ ਦੇਗ ਬਣਾ ਕੇ ਅਰਦਾਸ ਕਰਕੇ ਵਾਹਿਗੁਰੂ ਜੀ ਅੱਗੇ ਅਤੇ ਸਿਮਰਨ 3 ਟਾਈਮ ਸ਼ੁਰੂ ਕਰ ਦਿੱਤਾ। ਅਤੇ ਉਹਦੇ ਨਾਲ ਸਾਡਾ ਅਨੂ ਨਾ ਅਗਲੇ ਦਿਨ ਹੀ ਬੱਚੇ ਨੂੰ ਫਰਕ ਪੈ ਗਿਆ ਜੀ। ਬਸ ਦੂਸਰੇ ਦਿਨ ਹੀ ਜਨ ਉਸਦਾ ਦਰਦ ਖੰਭ ਲਾ ਕੇ ਉੱਡ ਗਿਆ ਜੀ।
ਡਾਕਟਰ ਨੇ ਪਹਿਲਾਂ ਜਵਾਬ ਦਿੱਤਾ ਹੋਇਆ ਸੀ ਜਦੋਂ?
ਹਾਂਜੀ ਹਾਂ, ਨਹੀਂ ਡਾਕਟਰਾਂ ਨੇ ਸਾਰੀ ਸਾਰੀ ਰਾਤ ਉੱਥੇ ਐਮਰਜੈਂਸੀ ਦੇ ਵਿੱਚ ਵੀ ਦਾਖਲ ਕਰਾਈ ਰੱਖਿਆ ਸਾਨੂੰ, ਉਹਨਾਂ ਨੂੰ ਕੋਈ ਸਮਝ ਨਹੀਂ ਲੱਗੀ ਜੀ।
ਤੇ ਉਹਨਾਂ ਨੂੰ ਕੋਈ ਸਮਝ ਨਹੀਂ ਆਈ?
ਨਹੀਂ ਸਮਝ ਲੱਗੀ ਜੀ ਕੋਈ।
ਜਦੋਂ ਤੁਸੀਂ ਇਹ ਬਾਬਾ ਜੀ ਕੋਲ ਲੈ ਕੇ ਆਏ ਤੇ ਉਹ ਬੱਚੇ ਦਾ ਦੁੱਖ, ਮਤਲਬ ਜਿਹੜਾ ਪੇਟ ਦਾ ਦਰਦ ਸੀ, ਉਹ ਦੂਰ ਹੋ ਗਿਆ?
ਹਾਂਜੀ ਹਾਂ, ਅਗਲੇ ਦਿਨ ਤੋਂ ਹੀ ਜਦੋਂ ਨਾਮ ਸਿਮਰਨ ਦੀ ਦਵਾਈ ਇਹਨਾਂ ਨੇ ਦੇ ਦਿੱਤੀ ਵੀ ਤਿੰਨ ਟਾਈਮ ਸਿਮਰਨ ਬੱਚੇ ਦੀ ਮਾਤਾ ਕੋਲੇ ਬਹਾ ਕੇ ਬੱਚਿਆਂ ਨੂੰ ਵੀ ਨਾਲ ਕਰਵਾਇਆ ਜਾਵੇ। ਉਹ ਜਿੰਨਾ ਕੁ ਟਾਈਮ ਬੱਚਿਆਂ ਨੂੰ ਮਿਲਦਾ ਸੀ ਨਾਲ ਉਹ ਵੀ ਕਰਦੇ ਸੀ ਅਤੇ ਬੱਚਿਆਂ ਦੀ ਮਾਤਾ ਨਾਲ ਸ਼ੁਰੂ ਕਰ ਦਿੱਤਾ ਤਿੰਨ ਟਾਈਮ। ਹੁਣ ਵੀ ਉਹ ਸਿਮਰਨ ਰੋਜ਼ ਕਰਦੇ, ਰੋਜ਼ ਕਰੀ ਜਾਂਦੇ।
ਇਹਦੇ 'ਤੇ ਵੀ ਕਰੀ ਜਾਂਦੀ ਆ ਅਤੇ ਚੈਨਲ 'ਤੇ ਵੀ ਕਰਦੀ ਪਈ ਆ ਉਹ 15 ਮਿੰਟ ਦਾ।
ਹਾਂਜੀ,
ਤੇ ਉਹ ਨਾਮ ਸਿਮਰਨ ਦੇ ਵਿੱਚ ਤੁਹਾਨੂੰ ਕੀ ਕਿਹਾ ਗਿਆ ਸੀਗਾ?
ਸਾਨੂੰ ਵਾਹਿਗੁਰੂ ਜਪਣ ਵਾਸਤੇ ਕਿਹਾ ਸੀਗਾ ਜੀ, ਵਾਹਿਗੁਰੂ ਵਾਹਿਗੁਰੂ।
ਮਾਤਾ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਗਦੀਸ਼ ਕੌਰ ਆ ਅਤੇ ਅਸੀਂ ਫਿਰੋਜ਼ਪੁਰ ਤੋਂ ਆ ਵੀਰ ਜੀ। ਸਾਨੂੰ ਜੁੜਿਆਂ ਨੂੰ ਤਾਂ ਤਕਰੀਬਨ ਵੀ 1.5 ਸਾਲ ਹੋ ਗਏ ਆ ਅਤੇ ਪਰ ਜੇ ਸਹੀ ਮਾਇਨੇ 'ਚ ਪੁੱਛੋ ਤਾਂ ਜਦੋਂ 6 ਮਹੀਨੇ ਬਾਅਦ ਸਾਡੀ ਬੇਟੀ ਆਈ ਆ, ਉਹ ਵੀ ਨਾਮ ਸਿਮਰਨ ਨਾਲ ਜੁੜੀ ਸੀਗੀ ਅਤੇ ਫਿਰ ਅਸੀਂ ਤਿੰਨੇ ਵੀ ਬਹਿ ਕੇ ਨਾਲ ਸਿਮਰਨ ਕਰਨ ਲੱਗ ਪਏ। ਅਤੇ ਪਹਿਲਾਂ ਮੈਂ ਬਹਿ ਕੇ ਨਾ ਸਿਮਰਨ ਨਹੀਂ ਕਰ ਸਕਦੀ, ਤੁਰੀ ਫਿਰਦੀ ਕਰ ਸਕਦੀ ਸੀ, ਮੈਂ ਬੈਠ ਨਹੀਂ ਸਕਦੀ ਸੀਗੀ। ਫਿਰ ਮੈਂ ਵੀਰ ਜੀ ਕੋਲੇ ਵੀ ਇਹ ਕੀਤੀ ਗੱਲ ਵੀ ਵੀਰ ਜੀ ਮੈਂ ਬਹਿ ਕੇ ਨਹੀਂ ਸਿਮਰਨ ਕਰ ਸਕਦੀ, ਤੁਰੀ ਫਿਰਦੀ ਮੈਂ ਕਰ ਸਕਦੀ। ਜਦੋਂ ਮੈਂ ਬਹਿ ਕੇ ਸਿਮਰਨ ਕਰਦੀ ਹਾਂ ਤਾਂ ਮੈਨੂੰ ਅੰਦਰੋਂ ਵੀ ਰੇਸ਼ਾ ਚੱਲ ਪੈਂਦਾ ਨਾ। ਫਿਰ ਵੀਰ ਜੀ ਨੇ ਮੈਨੂੰ ਕਿਹਾ, ਮੋਗੇ ਸਮਾਗਮ 'ਤੇ ਅਸੀਂ ਵੀਰ ਜੀ ਨਾਲ ਮਿਲੇ, ਇੱਥੇ ਵੀ ਮਿਲੇ ਸੀ ਘਰੇ, ਮੋਗੇ ਸਮਾਗਮ ਸੀ, ਫਿਰ ਉੱਥੇ ਮਿਲੇ, ਉੱਥੇ ਵੀਰ ਜੀ ਨਾਲ ਮੈਂ ਗੱਲ ਕੀਤੀ ਹੈ ਨਾ। ਵੀਰ ਜੀ ਮੈਨੂੰ ਕਹਿੰਦੇ ਵੀ ਤੂੰ ਸਿਮਰਨ ਵੀ ਕਿੰਨਾ ਚਿਰ ਬਹਿ ਕੇ ਵੀ ਕਰ ਸਕਦੀ? ਮੈਂ ਵੀਰ ਜੀ ਵੱਧ ਤੋਂ ਵੱਧ ਮੈਂ 20 ਮਿੰਟ ਕਰ ਸਕਦੀ, ਉਹ ਤੋਂ ਜ਼ਿਆਦਾ ਨਹੀਂ ਮੈਂ ਕਰ ਸਕਦੀ। ਫਿਰ ਵੀਰ ਜੀ ਨੇ ਮੈਨੂੰ ਸਿਮਰਨ ਦੀ ਦਵਾਈ ਦਿੱਤੀ ਹੈ ਨਾ ਵੀ ਤਿੰਨ ਟਾਈਮ ਤੂੰ 20-20 ਮਿੰਟ ਕਰ। ਅਤੇ ਫਿਰ ਉਸ ਤੋਂ ਪਿੱਛੋਂ ਅਸੀਂ ਜਦੋਂ ਸਮਾਗਮ ਕਰਾਇਆ ਅਤੇ ਸਮਾਗਮ ਦੇ ਵਿੱਚੋਂ ਅਤੇ ਫਿਰ 2-3 ਦਿਨ ਬਾਅਦ ਵੀ ਮੈਂ ਬਹਿ ਕੇ ਸਿਮਰਨ ਕਰਨ ਲੱਗ ਪਈ, ਮੈਂ ਠੀਕ ਹੋ ਗਈ ਹੈ ਨਾ। ਫਿਰ ਮੈਨੂੰ ਕੋਈ ਦਿੱਕਤ ਨਹੀਂ ਆਈ ਸਿਮਰਨ ਕਰਨ ਦੀ। ਹੁਣ ਮੈਂ ਅੱਧਾ ਘੰਟਾ ਬਹਿ ਕੇ ਕਰ ਸਕਦੀ ਹਾਂ, ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ ਸਿਮਰਨ ਦੀ। ਪਹਿਲਾਂ ਮੈਨੂੰ ਬਹੁਤ ਜ਼ਿਆਦਾ ਆਉਂਦੀ ਸੀ, ਤੁਰੀ ਫਿਰਦੀ ਕਰ ਸਕਦੀ ਸੀ, ਬੈਠ ਕੇ ਨਹੀਂ ਕਰ ਸਕਦੀ ਸੀ ਮੈਂ।
ਤੁਸੀਂ ਸਿਮਰਨ ਕਿਵੇਂ ਚੌਂਕੜੀ ਮਾਰਨ ਕੇ ਵੀ ਕਰ ਸਕਦੇ ਜਾਂ
ਹਾਂਜੀ ਹਾਂਜੀ ਹਾਂਜੀ, ਕਰ ਸਕਦੀ ਹਾਂ।
ਚੌਂਕੜੀ ਨਹੀਂ ਵੱਜਦੀ ਸੀ ਤੁਹਾਡੀ?
ਚੌਂਕੜੀ ਮੈਂ ਬੈਠ ਹੀ ਨਹੀਂ ਸਕਦੀ ਸੀ, ਬਹਿ ਕੇ ਕਰ ਹੀ ਨਹੀਂ ਸਕਦੀ ਸੀ ਸਿਮਰਨ। ਅਤੇ ਹੁਣ ਮੈਂ ਬਹਿ ਕੇ ਕਰ ਸਕਦੀ ਹਾਂ ਸਿਮਰਨ। ਅਤੇ ਹੁਣ ਮੈਂ 15 ਮਿੰਟ ਦੀ ਡਿਊਟੀ ਵੀ ਕਰਦੀ ਹਾਂ 4 ਨੰਬਰ ਗਰੁੱਪ ਦੇ ਵਿੱਚ, ਅਤੇ ਵੈਸੇ ਵੀ ਬੈਠ ਕੇ ਜਦੋਂ ਮਨ ਕਰਦਾ ਤਾਂ ਫਿਰ ਸਿਮਰਨ ਕਰੀ ਜਾਂਦੇ ਆ।
ਹੁਣ ਤੁਸੀਂ ਚੌਂਕੜੀ ਆਰਾਮ ਨਾਲ ਬੈਠ ਸਕਦੇ।
ਹਾਂਜੀ ਹਾਂ, ਹਾਂਜੀ ਹਾਂਜੀ।
ਇੱਕ ਤੁਹਾਡੇ ਪੋਤੇ ਨਾਲ ਕੀ ਗੱਲ ਹੋਈ ਸੀ, ਉਹ ਵੀ ਦੱਸੋ ਜੀ।
ਉੱਥੇ ਸਾਡੇ ਦਾ ਪੇਟ ਦਰਦ ਸੀ ਕਰਦਾ ਵੀਰ ਜੀ, ਅਤੇ ਅਸੀਂ ਉੱਥੇ ਮੈਡੀਕਲ ਚੈੱਕਅਪ ਦੋ ਹਸਪਤਾਲਾਂ 'ਚ ਵੱਡਿਆਂ 'ਚੋਂ ਕਰਾਇਆ ਉਹਦਾ, ਪਰ ਡਾਕਟਰ ਨੇ ਇੱਕ ਰਾਤ ਵੀ ਹਸਪਤਾਲ 'ਚ ਰੱਖਿਆ, ਪਰ ਉਹਨਾਂ ਨੂੰ ਡਾਕਟਰਾਂ ਨੂੰ ਕੋਈ ਸਮਝ ਨਹੀਂ ਆਈ ਗੀ ਉਸਦੀ। ਅਤੇ ਉਹਦਾ ਦਰਦ ਜਿਹੜਾ ਵੱਧਦਾ ਹੀ ਜਾਂਦਾ ਸੀ, ਦਿਨੋਂ ਦਿਨ ਵੱਧਦਾ ਹੀ ਜਾਂਦਾ ਸੀ। ਸਵੇਰੇ ਉੱਠ ਕੇ 4-5 ਵਜੇ ਤੇ ਉਹ ਰੋਣਾ ਸ਼ੁਰੂ ਇੰਨਾ ਕਰਦਾ ਸੀ ਕਿ ਤੋਂ ਬਰਦਾਸ਼ਤ ਨਹੀਂ ਹੁੰਦਾ ਸੀ ਜਦੋਂ ਇੰਨਾ ਰੋਂਦਾ ਸੀਗਾ ਉਹ। ਉਦੋਂ ਹੀ ਬੇਟੇ ਨੇ ਸਾਨੂੰ ਇੱਥੇ ਇੰਡੀਆ ਫੋਨ ਲਾ ਦੇਣਾ ਵੀ ਮੰਮੀ ਹੁਣ ਮੈਂ ਕੀ ਕਰਾਂ, ਵੀ ਇੱਥੇ ਲੈ ਕੇ ਆਵਾਂ ਕਿ ਕੀ ਕਰਾਂ।
ਫਿਰ ਅਸੀਂ ਸਾਰਿਆਂ ਨੇ ਸਲਾਹ ਬਣਾਈ ਵੀ ਹੋਰ ਤਾਂ ਹੁਣ ਕੋਈ ਹੱਲ ਨਹੀਂ ਗਾ ਵੀ ਭਾਈ ਸਾਹਿਬ ਕੋਲੇ।
ਮਾਤਾ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਇਹ ਬੱਚਾ ਰਹਿੰਦਾ ਕਿੱਥੇ ਸੀਗਾ?
Canada, Canada, Canada.
ਅੱਛਾ, ਇਹ ਬੱਚਾ ਤੁਸੀਂ ਕੈਨੇਡਾ ਤੋਂ ਵਾਪਸ ਇੰਡੀਆ ਹੋਇਆ?
ਨਹੀਂ, ਮੰਗਵਾਇਆ ਨਹੀਂ, ਵੈਸੇ ਸਲਾਹ ਕਰਦੇ ਸੀ।
ਨਹੀਂ।
ਅਸੀਂ ਆਖਿਆ ਪਹਿਲਾਂ ਭਾਈ ਸਾਹਿਬ ਜੀ ਕੋਲੇ ਗੱਲ ਕਰਕੇ ਦੇਖਦੇ ਹਾਂ ਇਹ ਕੀ ਬਚਨ ਸਾਨੂੰ ਕਰਦੇ ਆ। ਜੇ ਕਹਿਣਗੇ ਮੰਗਵਾ ਲਓ ਤਾਂ ਫਿਰ ਮੰਗਵਾ ਲਾਂਗੇ, ਅਤੇ ਨਹੀਂ ਤਾਂ ਵੀ ਉਸ ਤਰ੍ਹਾਂ ਜੇ ਇਹਨਾਂ ਨੇ ਕਿਹਾ ਵੀ ਸਿਮਰਨ ਕਰਨ ਨਾਲ ਬੱਚਾ ਠੀਕ ਹੋ ਸਕਦਾ। ਅਤੇ ਫਿਰ ਅਸੀਂ ਜਿੱਦਣ ਨੀਂਹ ਪੱਥਰ ਗੁਰਦੁਆਰਾ ਸਾਹਿਬ ਦਾ ਰੱਖਿਆ ਭਾਈ ਸਾਹਿਬ ਕੋਲੇ, ਉੱਦਣ ਆਏ ਤਾਂ ਅਸੀਂ ਮੈਨੂੰ ਲੱਗਦਾ ਤਕਰੀਬਨ 12 ਵਜੇ ਹੀ ਆ ਸਾਡੇ।
ਉਸ ਦਿਨ ਤੁਸੀਂ ਉਹ ਬੱਚੇ ਨੂੰ ਨਾਲ ਲੈ ਕੇ ਆਏ ਸੀ?
ਨਹੀਂ, ਬੱਚਾ ਤਾਂ ਉੱਥੇ ਕੈਨੇਡਾ ਹੀ ਆ ਵੀਰ ਜੀ।
ਅੱਛਾ, ਠੀਕ।
ਹਾਂਜੀ। ਅਤੇ ਵੀਰ ਜੀ ਕੋਲੇ ਆ ਕੇ ਸਾਰੀ ਅਸੀਂ ਗੱਲ ਕੀਤੀ ਹੈ ਨਾ, ਇਹਨਾਂ ਸਾਡੀ ਪ੍ਰੋਬਲਮ ਵੀ ਸਮਝੀ। ਸਮਝ ਕੇ ਫਿਰ ਇਹਨਾਂ ਨੇ ਪੁੱਛਿਆ ਵੀ ਉਹਦੀ ਮਾਤਾ ਵੀ ਸਿਮਰਨ ਕਰ ਲੂਗੀ, ਅਤੇ ਵੈਸੇ ਉਹ ਪਹਿਲਾਂ ਵੀ ਕਰਦੀ ਸੀ ਥੋੜ੍ਹਾ ਥੋੜ੍ਹਾ, ਤਾਂ ਸਿਮਰਨ ਪੂਰਾ ਨਹੀਂ ਕਰਦੀ ਸੀ, ਕਰਦੀ ਸੀ ਵੈਸੇ। ਛੋਟੀ ਨੂੰਹ ਵੀ ਸਾਡੀ ਉਹ ਵੀ ਸਿਮਰਨ ਕਰਦੀ ਆ ਹੁਣ। ਅਤੇ ਫਿਰ ਵੀਰ ਜੀ ਨੇ ਕਿਹਾ ਵੀ ਉਹਦੀ ਮੰਮੀ ਨੂੰ ਕਹੋ ਵੀ ਦੇਗ ਬਣਾ ਕੇ ਅਰਦਾਸ ਕਰਕੇ ਅਤੇ ਵੀ ਸਿਮਰਨ ਕਰਨਾ ਸ਼ੁਰੂ ਕਰੇ ਹੈ ਨਾ। ਫਿਰ ਉਹਨੇ ਉਸੇ ਦਿਨ ਅਸੀਂ ਜਦੋਂ ਜਾ ਕੇ ਫੋਨ ਕੀਤਾ, ਫੋਨ ਕਰਕੇ ਅਤੇ ਫਿਰ ਉਹਨੇ ਦੇਗ ਬਣਾਈ, ਦੇਗ ਬਣਾ ਕੇ ਅਤੇ ਅਰਦਾਸ ਕੀਤੀ, ਅਰਦਾਸ ਕਰਕੇ ਅਤੇ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਬੱਚਾ ਦੂਜੇ ਦਿਨ ਤੋਂ ਵੀ ਠੀਕ ਹੋ ਗਿਆ, ਜਮਾਂ ਬਿਲਕੁਲ ਠੀਕ ਆ।
ਹੁਣ ਬੱਚਾ ਤੁਹਾਡਾ ਕੈਨੇਡਾ 'ਚ ਹੈ?
ਕੈਨੇਡਾ 'ਚ, ਕੈਨੇਡਾ 'ਚ। ਅਤੇ ਉਦੋਂ ਬਾਅਦ 'ਚ ਬੱਚੇ ਨੇ ਆਪਦੇ ਮੂੰਹੋਂ ਦੱਸਿਆ, ਕਹਿੰਦਾ ਹੁਣ ਮੇਰਾ ਸਕੂਲ ਦੇ ਵਿੱਚ ਵੀ ਮਨ ਬਹੁਤ ਲੱਗਦਾ। ਪੜ੍ਹਾਈ ਤਾਂ ਪਹਿਲਾਂ ਹੀ ਬਹੁਤ ਹੁਸ਼ਿਆਰ ਸੀਗਾ, ਉਹ ਪਹਿਲੇ ਨੰਬਰ 'ਤੇ ਹੀ ਆਉਂਦਾ ਸੀਗਾ, ਅਤੇ ਪਰ ਬੱਚਾ ਹੁਣ ਠੀਕ ਠਾਕ ਆ। ਅਤੇ ਵੀਰ ਜੀ ਦਾ ਕੋਟਨ ਕੋਟਨ ਧੰਨਵਾਦ, ਗੁਰੂ ਗ੍ਰੰਥ ਸਾਹਿਬ ਜੀ ਦਾ ਵੀ।
ਇੱਕ ਮੈਨੂੰ ਹੋਰ ਇਹ ਦੱਸੋ, ਇਹ ਬੱਚੇ ਨੂੰ ਕਿੰਨੀ ਦੇਰ ਤੋਂ ਪੇਟ ਦੇ ਵਿੱਚ ਦਰਦ ਸੀਗਾ?
ਤਕਰੀਬਨ 2 ਸਾਲ ਤੋਂ ਮੇਰੇ ਹਿਸਾਬ ਨਾਲ ਉੱਤੇ ਹੀ ਹੋ ਗਿਆ ਟਾਈਮ। ਪਹਿਲਾਂ ਥੋੜ੍ਹਾ ਹੁੰਦਾ ਸੀਗਾ ਦਰਦ, ਵੀ ਸਕੂਲ ਚਲਿਆ ਜਾਂਦਾ ਸੀਗਾ, ਅਤੇ ਹੁਣ ਤਾਂ ਕਈ ਵਾਰੀ ਪੂਰੀ ਛੁੱਟੀ ਕਰਾਉਣੀ ਪੈਂਦੀ ਸੀ। ਕਈ ਵਾਰੀ ਵੀ 2 ਘੰਟੇ ਬਾਅਦ ਜਦੋਂ ਫੋਨ ਕਰ ਦਿੰਦਾ ਸੀ ਉੱਥੇ ਸਕੂਲ ਤੋਂ, ਮੇਰਾ ਦਰਦ ਨਹੀਂ ਹਟਿਆ ਵੀ ਹੋ ਹੀ ਜਾਂਦਾ, ਅਤੇ 2 ਘੰਟੇ ਬਾਅਦ ਜਾ ਕੇ ਅਤੇ ਨੂੰਹ ਸਾਡੀ ਲੈ ਆਉਂਦੀ ਸੀ ਉਹਨੂੰ ਬੱਚੇ ਨੂੰ ਫਿਰ। ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਸੰਗਤਾਂ ਨੂੰ, ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਬਹੁਤ ਵਧੀਆ ਲੱਗਦਾ ਹੈ ਨਾ, ਸੰਗਤ ਨੂੰ ਚਾਹੀਦਾ ਭਾਈ ਜੀ ਦੇ ਹੁਕਮ ਮੰਨਣ ਹੈ ਨਾ, ਅਤੇ ਜੋ ਬਚਨ ਕਰਦੇ ਆ ਮੰਨਣ, ਅਤੇ ਸਾਰਾ ਹੌਲੀ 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 ਠੀਕ ਹੋ ਜਾਂਦਾ ਹੈ ਨਾ। ਅਤੇ ਇਹ ਤੋਂ ਵੱਡੀ ਤਾਂ ਆਪਣੇ ਵਾਸਤੇ ਕੋਈ ਚੀਜ਼ ਨਹੀਂ ਗੀ ਹੈ ਨਾ। ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਦੇ ਆ ਭਾਈ ਸਾਹਿਬ ਹੈ ਨਾ, ਕੋਈ ਗਲਤ ਰਸਤੇ ਨਹੀਂ ਪਾਉਂਦੇ ਗੇ ਹੈ ਨਾ। ਅਤੇ ਬਾਕੀ
ਭਾਈ ਨੇ ਤੁਹਾਨੂੰ ਕੀ ਸਿਮਰਨ ਕਰਨ ਨੂੰ ਦਿੱਤਾ ਸੀਗਾ, ਕੀ ਸਿਮਰਨ ਕਰੋ?
ਵਾਹ ਗੁਰੂ ਵਾਹ ਗੁਰੂ ਦਾ ਸਿਮਰਨ ਸੀਗਾ ਜੀ, ਇਹ ਦਿੱਤਾ ਸੀਗਾ।
ਇਹਨਾਂ ਭਾਈ ਜੀ ਦਾ ਨਾਮ ਕੀ ਹੈ ਜਿਹਨੇ ਤੁਹਾਨੂੰ ਇਸ ਗੁਰੂ ਮੰਤਰ ਵਾਹਿਗੁਰੂ ਦਾ ਦਿੱਤਾ?
ਭਾਈ ਅਮਰੀਕ ਸਿੰਘ ਜੀ shadihari sangrur ਜੀ, ਵਾਹਿਗੁਰੂ ਦਾ ਸ਼ੁਕਰ ਹੈ ਤੇਰਾ। ਇਹ ਗਰੁੱਪ ਭਾਈ ਸਾਹਿਬ ਜੀ ਚਲਾ ਰਹੇ ਨੇ ਨਾ, ਅਸੀਂ ਇਹਨਾਂ ਗਰੁੱਪਾਂ ਨਾਲ ਵੀ ਜੁੜੇ ਹੋਏ ਹਾਂ ਭਾਈ ਸਾਹਿਬ ਦੇ। ਅਤੇ ਇਹਨਾਂ ਦਾ ਬਹੁਤ ਕੋਟਨ ਕੋਟਨ ਧੰਨਵਾਦ ਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਕਿ ਤੁਸੀਂ?
ਵਾਹਿਗੁਰੂ ਸੰਗਤ ਜੀ ਦਾ ਵੀ ਬਹੁਤ ਹੈ। ਪਿਤਾ ਪਰਮਾਤਮਾ ਨੇ ਸਾਨੂੰ ਇਸੇ ਨਾਲ ਲਾਈ ਰੱਖੇ ਅਤੇ ਦੁੱਖ ਦਲਿੱਦਰ ਸਾਰੇ ਦੂਰ ਕਰੇ ਹੈ ਨਾ। ਗੁਰੂ ਘਰ ਦੀ ਜੋ ਵੀ ਸੇਵਾ ਸਾਨੂੰ ਲੱਗੂਗੀ ਉਹ ਅਸੀਂ ਲਾਵਾਂਗੇ, ਖੁਸ਼ੀ ਖੁਸ਼ੀ ਕਰਾਂਗੇ। ਇਸ ਤੋਂ ਉੱਤੇ ਸਾਡੇ ਵਾਸਤੇ ਕੋਈ ਚੀਜ਼ ਨਹੀਂ ਗੀ। ਪਰਮਾਤਮਾ ਨੂੰ ਮਿਲਣ ਦਾ ਬਹੁਤ ਵਧੀਆ ਭਾਈ ਸਾਹਿਬ ਜੀ ਨੇ ਰਸਤਾ ਦੱਸਿਆ ਹੈ ਸਾਰੀ ਸੰਗਤ ਨੂੰ ਚਾਹੀਦਾ ਇਹਨਾਂ ਦੇ ਬਚਨ ਮੰਨਣ ਅਤੇ ਭਾਈ ਸਾਹਿਬ ਨਾਲ ਜੁੜ ਕੇ ਰਹਿਣ, ਹੌਲੀ ਹੌਲੀ ਸਾਰਾ ਕੁਛ ਠੀਕ ਹੋ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ,
ਤਾਂ ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ।
ਕੀ ਫਤਿਹ।
ਖਾਲਸਾ, ਵਾਹਿਗੁਰੂ।